ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ ਚੈਨਲ, ਮੈਂ ਜਸਵਿੰਦਰ ਸਿੰਘ ਡਾਂਗੀਆਂ। ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਭਜਨਗੜ੍ਹ ਗੁਰਦੁਆਰਾ ਸਾਹਿਬ, ਜਿੱਥੇ ਅੱਜ ਡਾਕਟਰ ਹਿਮਾਂਸ਼ੂ ਅਰੋੜਾ ਜੀ ਵੱਲੋਂ ਅੱਜ ਕੈਂਪ ਲਗਾਇਆ ਗਿਆ ਵਾ। ਇੱਥੇ ਵੱਖ-ਵੱਖ ਡਾਕਟਰ ਪਹੁੰਚੇ ਨੇ। ਸੋ ਲਗਾਤਾਰ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਇੱਥੇ ਜੋ ਡਾਕਟਰ ਸਾਹਿਬ ਬੈਠੇ ਨੇ, ਇੱਧਰ ਜੋ ਐਨਕਾਂ ਦਿੱਤੀਆਂ ਜਾ ਰਹੀਆਂ ਨੇ, ਜੋ ਚੈੱਕਅਪ ਕਰਕੇ ਵੀ ਉਹਨਾਂ ਨੂੰ ਐਨਕਾਂ ਦਿੱਤੀਆਂ ਜਾਂਦੀਆਂ ਨੇ। ਇੱਥੇ ਆਪਾਂ ਹੋਰ ਵੀ ਆਪਾਂ ਗੱਲਬਾਤ ਕਰਾਂਗੇ। ਲਾਗੇ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰਫ ਜੋ ਅੱਖਾਂ ਦਾ ਚੈੱਕ ਕੀਤੀਆਂ ਜਾ ਰਹੀਆਂ ਨੇ, ਡਾਕਟਰ ਸਾਹਿਬ ਅੱਖਾਂ ਨੂੰ ਚੈੱਕ ਕਰ ਰਹੇ ਨੇ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਭਜਨਗੜ੍ਹ ਗੁਰਦੁਆਰਾ ਸਾਹਿਬ ਦੀਆਂ। ਸੋ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜੋ ਡਾਕਟਰ ਸਾਹਿਬ ਆਏ ਹੋਏ ਨੇ, ਜੋ ਤੁਹਾਨੂੰ ਦਿਖਾ ਰਹੇ ਹਾਂ ਕਿ ਵੀ ਫਿਜੀਓਥੈਰੇਪੀ ਇੱਥੇ ਜੋ ਵੀ ਇੱਥੇ ਬਜ਼ੁਰਗ ਆਏ ਹੋਏ ਨੇ, ਫਿਜੀਓਥੈਰੇਪੀ ਕੀਤੀ ਜਾ ਰਹੀ ਹੈ ਡਾਕਟਰ ਸਾਹਿਬ ਵੱਲੋਂ। ਜੋ ਮੈਡਮ ਲਗਾਤਾਰ ਇੱਥੇ ਚੈੱਕਅਪ ਕਰ ਰਹੀਆਂ ਨੇ। ਤੁਹਾਨੂੰ ਆਪਣੇ ਕੈਮਰੇ ਦੇ ਜ਼ਰੀਏ ਇੱਥੋਂ ਭਜਨਗੜ੍ਹ ਸਾਹਿਬ ਗੁਰਦੁਆਰੇ ਵਿੱਚ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਚੈੱਕਅਪ ਕੀਤਾ ਜਾ ਰਿਹਾ ਵਾ। ਜੋ ਇਹ ਕੈਂਪ ਹਿਮਾਂਸ਼ੂ ਡਾਕਟਰ ਹਿਮਾਂਸ਼ੂ ਅਰੋੜਾ ਜੀ ਵੱਲੋਂ ਲਗਾਇਆ ਗਿਆ ਵਾ, ਉਹਨਾਂ ਦੀ ਪੂਰੀ ਟੀਮ ਵੱਲੋਂ, ਤੇ ਲੋਕਾਂ ਨੂੰ ਸਹੂਲਤ ਦਿੱਤੀ ਜਾ ਰਹੀ ਆ। ਤੇ ਆਪਾਂ ਹੋਰ ਵੀ ਇੱਧਰ ਜੋ ਤੁਹਾਨੂੰ ਦਿਖਾ ਰਹੇ ਹਾਂ ਕਿ ਅਪੋਲੋ ਦੇ ਜੋ ਲੈਬ ਹੈ, ਬਲੱਡ ਟੈਸਟ ਕੀਤਾ ਜਾਂਦਾ ਹੈ, ਜੋ ਉਹਨਾਂ ਦਾ ਕਿਹਾ ਗਿਆ ਵੀ ਅੱਧੇ ਰੇਟ 'ਤੇ ਇੱਥੇ ਟੈਸਟ ਕੀਤੇ ਜਾਂਦੇ ਨੇ। ਜੋ ਸ਼ੂਗਰ ਦਾ ਟੈਸਟ ਹੈ, ਉਹ ਫ੍ਰੀ ਹੈ। ਸੋ ਹੋਰ ਵੀ ਆਪਾਂ ਗੱਲਬਾਤ ਕਰਦੇ ਰਵਾਂਗੇ, ਡਾਕਟਰਾਂ ਦੇ ਨਾਲ ਆਪਾਂ ਗੱਲਬਾਤ ਕਰਾਉਂਦੇ ਹਾਂ। ਸਾਡੇ ਨਾਲ ਇੱਥੇ ਵੀ ਲਗਾਤਾਰ ਚੈੱਕਅਪ ਹੋ ਰਿਹਾ ਵਾ। ਸੋ ਮਰੀਜ਼ ਇੱਥੇ ਆਏ ਹੋਏ ਨੇ, ਆਪਣਾ ਚੈੱਕਅਪ ਕਰਾ ਰਹੇ ਨੇ। ਡਾਕਟਰ ਸਾਹਿਬ, ਸੋ ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਇਹ ਕੈਂਪ ਲਗਾਇਆ ਗਿਆ, ਕੀ ਕੀ ਇਹਦੇ ਵਿੱਚ ਚੈੱਕਅਪ ਕੀਤਾ ਜਾ ਰਿਹਾ ਜਾਂ ਕੌਣ ਕੌਣ ਡਾਕਟਰ ਇੱਥੇ ਆਏ?
ਇਹਦੇ ਵਿੱਚ ਆਪਣਾ ਫਿਜੀਓਥੈਰੇਪੀ ਕੈਂਪ ਲਗਾਇਆ ਗਿਆ, ਬੇਸਿਕਲੀ ਮੈਡੀਕਲ ਕੈਂਪ ਹੈ। ਇਹਦੇ ਵਿੱਚ ਫਿਜੀਓਥੈਰੇਪੀ ਡਾਕਟਰਸ ਆਏ ਨੇ, ਆਪਣੀ ਟੀਮ ਆਈ ਹੈ, ਅਲੱਗ-ਅਲੱਗ ਸ਼ਹਿਰਾਂ ਤੋਂ ਆਈ ਹੈ। ਐਂਡ ਮੈਂ director of Physio for Life physiotherapy clinic ਹੈ, ਮੇਰਾ ਜਗਰਾਉਂ ਵਿੱਚ ਕਲੀਨਿਕ ਹੈ। ਆਪਣੇ ਕੋਲ ਏ ਐਸ ਸੀ ਆਈ ਹੋਸਪਿਟਲ ਦੇ ਡਾਕਟਰ ਸਾਹਿਬ ਆਏ ਹੋਏ ਨੇ। ਲੈਬੋਰਟਰੀ ਟੈਸਟ ਲਈ ਆਪਣੇ ਕੋਲ ਸਾਰੇ ਟੈਸਟ ਆਪਣੇ ਟੈਸਟ ਆਏ ਹੋਏ ਨੇ, ਠੀਕ ਹੈ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਵੇਂ ਕਿਸੇ ਨੂੰ ਪਿੱਠ ਦਰਦ ਹੈ, ਮੋਢਾ ਜਾਮ ਹੈ, ਗੋਡਾ ਦਰਦ ਹੈ, ਕਿਸੇ ਵੀ ਪ੍ਰਕਾਰ ਦੇ ਜੋੜਾਂ ਦਾ ਦਰਦ ਹੈ, ਆਪਾਂ ਉਹਦੇ ਬਾਰੇ ਸਾਰੀ ਐਕਸਰਸਾਈਜ਼ਾਂ ਮਸ਼ੀਨਾਂ ਦੇ ਨਾਲ ਅਤੇ ਵਰਜਿਸ਼ ਨਾਲ ਆਪਾਂ ਪੇਸ਼ੈਂਟ ਨੂੰ ਸਾਰਾ ਸਮਝਾ ਰਹੇ ਹਾਂ। ਅਤੇ ਅੱਖਾਂ ਦੇ ਲਈ ਆਪਾਂ ਸਾਰੀ ਦਵਾਈਆਂ, ਅੱਖਾਂ ਦੀ ਦਵਾਈਆਂ ਅਤੇ ਐਨਕਾਂ ਆਪਾਂ ਫ੍ਰੀ ਦੇ ਰਹੇ ਹਾਂ ਇਸ ਮੈਡੀਕਲ ਕੈਂਪ ਦੇ ਵਿੱਚ। ਅਤੇ ਲੈਬੋਰਟਰੀ ਟੈਸਟ ਵਿੱਚ ਆਪਾਂ ਸ਼ੂਗਰ ਟੈਸਟ ਬਿਲਕੁਲ ਫ੍ਰੀ ਹੈ ਆਪਣਾ। ਅਤੇ ਬਾਕੀ ਅਗਰ ਕੋਈ ਵੀ ਟੈਸਟ ਕਰਾਉਣੇ ਤੁਹਾਨੂੰ ਉਹਦੇ 'ਚ ਵੀ ਡਿਸਕਾਊਂਟ ਦਿੱਤਾ ਜਾਂਦਾ।
ਬਾਅਦ ਦੇ ਵਿੱਚ ਜੋ ਕੈਂਪ ਤੋਂ ਬਾਅਦ ਵੀ ਕੋਈ ਡਿਸਕਾਊਂਟ ਹੈ?
ਕੈਂਪ ਤੋਂ ਬਾਅਦ ਵੀ ਆਪਾਂ ਡਿਸਕਾਊਂਟ ਰੱਖਿਆ। ਅਗਰ ਕੋਈ ਵੀ ਪੇਸ਼ੈਂਟ ਆਪਣੇ ਕੋਲ ਡਾਇਰੈਕਟ ਵਿਜ਼ਿਟ ਕਰੇਗਾ ਤਾਂ ਉਹਨੂੰ ਉਹਦੇ ਉੱਤੇ ਫਿਫਟੀ ਪਰਸੈਂਟ ਡਿਸਕਾਊਂਟ ਮਿਲੇਗਾ। ਅਗਰ ਕਈ ਪੇਸ਼ੈਂਟ ਨੂੰ ਜਿਵੇਂ ਹੁਣ ਰੈਗੂਲਰ ਆਉਣਾ ਪੈਂਦਾ, ਇੱਕ ਦਿਨ ਆਪਾਂ ਕੈਂਪ ਲਗਾਇਆ ਬਟ ਇਹਦੇ 'ਚ ਇੰਨਾ ਨਹੀਂ ਫਰਕ ਪੈਂਦਾ, ਅਗਰ ਪੇਸ਼ੈਂਟ ਨੇ ਕਲੀਨਿਕ ਵਿਜ਼ਿਟ ਕਰਨਾ ਤਾਂ ਉਹਦੇ 'ਚ ਉਹਨਾਂ ਨੂੰ ਡਿਸਕਾਊਂਟ ਮਿਲੇਗਾ।
ਜਿਵੇਂ ਅੱਖਾਂ ਦੇ ਜੋ ਅੱਖਾਂ ਦੇ ਮਰੀਜ਼ ਨੇ, ਉਹ ਉਹ ਤੁਹਾਡੇ ਨਾਲ ਕਿੱਥੇ ਕੰਟੈਕਟ ਕਰ?
ਜਿਹੜੇ ਅੱਖਾਂ ਦੇ ਮਰੀਜ਼ ਉਹ ਆਪਣੇ ਨਾਲ ਡਾਇਰੈਕਟ ਕੰਟੈਕਟ ਵੀ ਕਰ ਸਕਦੇ, ਫਿਰ ਆਪਣੇ ਕੋਲ ਆਈ ਟੀਮ ਹੈਗੀ, ਆਪਾਂ ਉਹਨਾਂ ਨੂੰ ਕੰਟੈਕਟ ਕਰਾਂਗੇ ਤਾਂ ਉੱਥੇ ਜਾ ਕੇ ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਮਿਲੇਗਾ। ਐਂਡ ਇੱਕ ਉਹਨਾਂ ਕੋਲ ਇੱਕ ਸਪੈਸ਼ਲ ਆਫਰ ਹੈਗੀ, ਕਿਸੇ ਨੇ ਪਰਦੇ ਦਾ ਇਲਾਜ ਕਰਵਾਉਣਾ ਤਾਂ ਆਯੁਸ਼ਮਾਨ ਕਾਰਡ ਥਰੂ ਇਲਾਜ ਬਿਲਕੁਲ ਫ੍ਰੀ ਕੀਤਾ ਜਾਏਗਾ।
ਤੁਹਾਡੇ ਕੋਲ ਕੀ ਕੀ ਇਲਾਜ, ਜਿਵੇਂ ਫਿਜੀਓਥੈਰਪੀ ਕਿਸ ਕਿਸ ਚੀਜ਼ ਦੇ ਇਲਾਜ ਕੀਤੇ ਜਾਂਦੇ?
ਫਿਜੀਓਥੈਰਪੀ ਵਿੱਚ ਬੇਸਿਕਲੀ ਜਿਵੇਂ ਆਪਣੇ ਕਮਰ ਦਰਦ ਹੈ ਕਿਸੇ ਨੂੰ, ਠੀਕ ਹੈ, ਆਪਣੇ ਗੋਡਿਆਂ ਵਿੱਚ ਦਰਦ ਹੈ, ਮੋਢਾ ਜਾਮ ਆ, ਮਣਕੇ ਦੱਬਣੇ ਹੋ ਚੁੱਕੇ ਨੇ, ਹੱਥਾਂ ਪੈਰਾਂ ਦਾ ਸੁੰਨ ਹੋਣਾ। ਐਂਡ ਆਪਾਂ ਇੱਕ ਫਿਜ਼ੀਓਥੈਰਪੀ ਦੀ ਇੱਕ ਸਪੈਸ਼ਲ ਚੀਜ਼ ਲੈ ਕੇ ਆਏ ਹਾਂ। ਉਹਦੇ ਵਿੱਚ ਕੀ ਹੈ ਕਿ ਜਿਵੇਂ ਜੋ ਆਪਣੇ ਬਜ਼ੁਰਗ ਪੇਸ਼ੈਂਟਸ ਹੁੰਦੇ ਆ ਤਾਂ ਉਹਨਾਂ ਦੇ ਵਿੱਚ ਕੀ ਹੁੰਦਾ ਕਿ ਪਿਸ਼ਾਬ ਰੋਕਣ 'ਚ ਤਕਲੀਫ ਆਉਂਦੀ ਹੈ, ਜੋ ਰੋਕ ਨਹੀਂ ਪਾਉਂਦੇ ਤਾਂ ਬਾਥਰੂਮ ਲੀਕ ਆਊਟ ਹੋਣਾ ਸ਼ੁਰੂ ਹੋ ਜਾਂਦਾ। ਤਾਂ ਉਹਦੇ 'ਚ ਫਿਜ਼ੀਓਥੈਰਪੀ ਕਿਵੇਂ ਰੋਲ ਪੈਦਾ ਕਰਦੀ ਹੈ, ਉਹਦੇ ਲਈ ਆਪਾਂ ਇਸ ਚੀਜ਼ ਨੂੰ ਜ਼ਿਆਦਾ ਮਾਇਨੇ ਰੱਖਿਆ ਹੋਇਆ ਕਿ ਮੇਨ ਮੋਡ ਆਪਣਾ ਉਹੀ ਹੈ ਕਿ ਆਪਾਂ ਪੇਸ਼ੈਂਟ ਨੂੰ ਉਹ ਵੀ ਦੱਸੀਏ ਕਿ ਫਿਜ਼ੀਓਥੈਰਪੀ ਵੀ ਉਸ ਚੀਜ਼ ਵਿੱਚ ਕੰਮ ਕਰਦੀ ਹੈ। ਐਂਡ ਜਿਹੜੀ ਪ੍ਰੈਗਨੈਂਸੀ ਹੈ, ਜਿਵੇਂ ਉਸ ਤੋਂ ਬਾਅਦ ਬੱਚੇ ਤੋਂ ਬਾਅਦ ਪ੍ਰੋਬਲਮ ਆਉਂਦੀ ਹੈ, ਮਦਰ ਨੂੰ ਪ੍ਰੋਬਲਮ ਆਉਂਦੀ ਹੈ, ਤਾਂ ਉਹਦੇ 'ਚ ਫਿਜ਼ੀਓਥੈਰਪੀ ਦਾ ਕੀ ਰੋਲ ਹੈ ਜਾਂ ਪ੍ਰੈਗਨੈਂਸੀ ਤੋਂ ਪਹਿਲਾਂ ਕੀ ਰੋਲ ਆ, ਤਾਂ ਉਹਦੀਆਂ ਸਾਰੀ ਐਕਸਰਸਾਈਜ਼ਾਂ ਆਪਾਂ ਇਸ ਕੈਂਪ ਦੇ ਵਿੱਚ ਆਪਾਂ ਸਾਰੇ ਪੇਸ਼ੈਂਟ ਨੂੰ ਸਮਝਾ ਰਹੇ ਹਾਂ।
ਜਿਸ ਤਰ੍ਹਾਂ ਆਪਰੇਟ ਹੋ ਜਾਂਦਾ, ਕਿਵੇਂ ਤੁਸੀਂ ਜੇ ਬੱਚੇ ਦੀ ਗੱਲ ਕੀਤੀ ਆ, ਮਾਤਾ ਦੀ ਗੱਲ ਕੀਤੀ ਆ, ਉਹ ਆਪਰੇਟ ਹੋ ਜਾਂਦਾ, ਉਹਦੇ ਲਈ ਕੀ ਹੈ?
ਜਿਵੇਂ ਕਿਸੇ ਮਦਰ ਦਾ ਆਪਾਂ ਕਹਿ ਦਈਏ ਕਿ ਹਾਂ, ਡਾਕਟਰ ਕਹਿੰਦੇ ਕਿ ਇਹਦੀ ਡਿਲੀਵਰੀ ਕੇਸ ਹੈ, ਨੋਰਮਲ ਨਹੀਂ ਹੋਣੀ ਗੀ ਜਾਂ ਆਪਣਾ ਆਪਰੇ ਵੱਡਾ ਆਪਰੇਸ਼ਨ ਹੀ ਹੋਣਾ, ਤਾਂ ਵੱਡੇ ਆਪਰੇਸ਼ਨ ਤੋਂ ਬਾਅਦ ਬੇਸਿਕਲੀ ਪ੍ਰੋਬਲਮ ਕੀ ਆਉਂਦੀ, ਮਦਰ ਨੂੰ ਬੈਕ ਪੇਨ ਆਉਂਦੀ ਹੈ, ਠੀਕ ਹੈ, ਤਾਂ ਉਹਦੇ 'ਚ ਫਿਜ਼ੀਓਥੈਰਪੀ ਦਾ ਕੀ ਰੋਲ ਹੈ, ਕੀ ਕੀ ਆਪਾਂ ਐਕਸਰਸਾਈਜ਼ਾਂ ਕਰਨੀਆਂ ਨੇ, ਕਿਹੜੀ ਕਿਹੜੀ ਮਸ਼ੀਨ ਨਾਲ ਪੇਸ਼ੈਂਟ ਨੂੰ ਕਿਵੇਂ ਉੱਠਣਾ ਬੈਠਣਾ ਸਿਖਾਉਣਾ, ਤਾਂ ਉਹ ਸਾਰਾ ਕੁਛ ਫਿਜ਼ੀਓਥੈਰਪੀ ਵਿੱਚ ਆਪਾਂ ਕਰ ਸਕਦੇ ਹਾਂ।
ਸੋ ਇਹ ਸਨ ਡਾਕਟਰ ਹਿਮਾਂਸ਼ੂ ਅਰੋੜਾ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਹੋਰ ਵੀ ਆਪਾਂ ਇੱਥੇ ਜੋ ਡਾਕਟਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਸ ਤਰ੍ਹਾਂ ਇੱਥੇ ਬਲੱਡ ਟੈਸਟ ਕੀਤਾ ਜਾਂਦਾ ਵਾ, ਸੋ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਗੁਰਬਚਨ ਸਿੰਘ ਸਰ।
ਅੱਛਾ, ਕੀ ਕੀ ਤੁਸੀਂ ਕੀ ਟੈਸਟ ਕਰ ਰਹੇ ਹੋ?
ਟੈਸਟ ਸਰ ਸਾਰੇ ਅਸੀਂ ਅੱਧ ਰੇਟ 'ਤੇ ਟੈਸਟ ਲਾਏ ਆ ਅਤੇ ਸ਼ੂਗਰ ਫਰੀ ਟੈਸਟ ਕੀਤੀ ਗਈ ਆ ਅਤੇ ਫਿਰ ਵੀ ਆਪਣੇ ਨਿਊ ਅਪੋਲੋ ਲੈਬ ਆ, ਉੱਥੇ ਵੀ ਸ਼ੂਗਰ ਫਰੀ ਕੀਤੀ ਜਾਂਦੀ ਆ ਅਤੇ ਬਾਕੀ ਵੀ ਕਿਸੇ ਪੇਸ਼ੈਂਟ ਨੂੰ ਲੋੜ ਆ, ਕੋਈ ਬਜ਼ੁਰਗ ਨਹੀਂ ਆ ਸਕਦਾ, ਘਰੇ ਸਰਵਿਸ ਦਿੱਤੀ ਜਾਂਦੀ ਆ।
ਘਰ ਦੀ ਕੋਈ, ਜਿਵੇਂ ਤੁਹਾਨੂੰ ਘਰੇ ਸੱਦਦੇ, ਉਹਦੀ ਕੋਈ ਫੀਸ ਅਲੱਗ ਹੁੰਦੀ?
ਨਹੀਂ ਸਰ, ਉਹਦੀ ਫੀਸ ਵਿੱਚ ਅਲੱਗ ਹੁੰਦੀ ਆ, ਸੋਰੀ ਫਰੀ ਹੁੰਦੀ ਉਹਦੀ, ਕੋਈ ਕੋਸਟ ਵਿੱਚ ਨਹੀਂ ਪਾਉਂਦੇ ਉਹਦੀ ਅਸੀਂ।
ਅਗਰ ਤੁ ਅੱਜ ਤਾਂ ਚਲੋ ਕੈਂਪ ਹੈ, ਇਸ ਤੋਂ ਬਾਅਦ ਤੁਹਾਨੂੰ ਮਿਲਣਾ ਮੈਂ ਕਿੱਥੇ, ਆਪਣੀ ਤੁਹਾਡਾ ਕੀ ਐਡਰੈਸ ਕੀ ਹੈ?
ਆਪਣੇ ਨਿਊ ਸੋਨਾਲੀਕਾ ਏਜੰਸੀ ਟਰੈਕਟਰਾਂ ਦੀ। ਹਾਂਜੀ ਹਾਂਜੀ, ਅਪੋਲੋ ਲੈਬ ਜੀ, ਰੈਕੋਰਡ ਰੋਡ। ਹਾਂਜੀ ਸਰ।
ਹੋਰ ਜਿਹੜੇ ਸ਼ੂਗਰ ਦੇ ਟੈਸਟ ਹੈ, ਇਸ ਤੋਂ ਇਲਾਵਾ ਹੋਰ ਕਿਹੜੇ ਟੈਸਟ?
ਬਾਕੀ ਸਰ ਟੈਸਟ ਜਿਵੇਂ ਆਪਣੇ ਅੱਧ ਰੇਟ 'ਤੇ ਆ ਜੀ, ਜਿਵੇਂ ਵਿਟਾਮਿਨ ਡੀ, ਕੈਲਸ਼ੀਅਮ, ਥਾਇਰਾਇਡ, ਕੋਈ ਵੀ ਰੇਟ ਸਰ ਟੈਸਟ ਖੂਨ ਗਾੜੇ ਦੇ, ਲੀਵਰ ਦੇ, ਹਾਰਟ ਦੇ, ਸਭ ਅੱਧ ਰੇਟਾਂ 'ਤੇ ਕੀਤੇ ਜਾਂਦੇ।
ਜਿਵੇਂ ਕਿ ਮੇਰੇ ਫੁੱਲ ਬਾਡੀ ਦਾ ਕਦਾ ਟੈਸਟ ਕਰਾਉਣਾ,
ਹਾਂਜੀ ਹਾਂਜੀ, ਉਹ ਵੀ ਹੋ ਜਾਂਦਾ ਸਰ, ਪੂਰਾ ਟੈਸਟ ਹੋ ਜਾਊਗਾ ਸਰ।
ਉਹਦਾ ਕੀ ਖਰਚਾ?
ਉਹਦਾ ਹਜ਼ਾਰ ਰੁਪਏ 'ਚ ਹੋ ਜਾਊਗਾ, ਸਾਰੇ ਟੈਸਟ ਹੋ ਜਾਣਗੇ, ਫੁੱਲ ਬੋਡੀ ਦਾ।
ਉਹਦਾ ਫੁੱਲ
ਹਾਂਜੀ, ਜੇ ਕੋਈ ਬਜ਼ੁਰਗ ਨਾ ਵੀ ਪਹੁੰਚੇ ਤਾਂ ਵੀ ਸਰ ਘਰ ਤੱਕ ਸਰਵਿਸ ਦਿੱਤੀ ਜਾਊਗੀ।
ਉਹ ਵੀ ਫ੍ਰੀ ਦਿਓ?
ਹਾਂਜੀ ਹਾਂਜੀ, ਉਹ ਵੀ ਫਰੀ ਕੋਸਟ।
ਸੋ ਇਹਨਾਂ ਨੇ ਇਹ ਵੀ ਕਿਹਾ ਕਿ ਵੀ ਜਿਸ ਤਰ੍ਹਾਂ ਵੀ ਅਗਰ ਕੋਈ ਬਜ਼ੁਰਗ ਨਹੀਂ ਆ ਸਕਦਾ ਤਾਂ ਉਹਨਾਂ ਦੇ ਅਸੀਂ ਘਰੇ ਜਾ ਕੇ ਵੀ ਅਸੀਂ ਉਹਨਾਂ ਦਾ ਚੈੱਕਅਪ ਕਰਾਂਗੇ, ਉਹਨਾਂ ਦਾ ਟੈਸਟ ਕਰਾਂਗੇ। ਜੋ ਉਹਨਾਂ ਦੀ ਵੀ ਜੋ ਘਰ ਦਾ ਵਾ ਉਹ ਫੀਸ ਨਹੀਂ ਲਈ ਜਾਵੇਗੀ, ਜੋ ਜਨਰਲ ਫੀਸ ਹੋਊਗੀ ਉਹੀ ਇਹਨਾਂ ਦੀ ਜੋ ਲਈ ਜਾਊਗੀ। ਹੋਰ ਇੱਥੇ ਅੱਖਾਂ ਦੇ ਡਾਕਟਰ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਹਾਂ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਹੈ ਚੈੱਕਅਪ ਹੋ ਰਿਹਾ ਅੱਖਾਂ ਦਾ, ਇਹਦੇ ਵਿੱਚ ਕੀ ਕੀ ਚੈੱਕਅਪ ਕਰ ਰਹੇ?
ਅਸੀਂ ਸਾਰੇ ਮਰੀਜ਼ਾਂ ਨੂੰ ਦੂਰ ਅਤੇ ਨੇੜੇ ਦੇ ਚਸ਼ਮੇ ਪ੍ਰੋਵਾਈਡ ਕਰਾ ਰਹੇ ਹਾਂ ਅਤੇ ਦੱਸ ਰਹੇ ਹਾਂ ਮੋਤੀਆਬਿੰਦ ਦੀ ਜਾਂਚ ਹੋ ਰਹੀ ਹੈ ਇੱਥੇ। ਜੇ ਕਿਸੇ ਨੂੰ ਲੈਂਜ ਦੀ ਰਿਕੁਆਇਰਮੈਂਟ ਆ, ਉਹਨੂੰ ਘੱਟ ਤੋਂ ਘੱਟ ਰੇਟ 'ਤੇ ਰੈਫਰ ਕੀਤਾ ਜਾ ਰਿਹਾ ਆਪਣੇ ਹੋਸਪਿਟਲ ਏ ਐਸ ਜੀ। ਹਾਂਜੀ।
ਸਰ, ਬੇਸਿਕਲੀ ਚਲੋ ਅੱਜ ਤੋਂ ਕੈਂਪ ਲੱਗਿਆ, ਤੁਸੀਂ ਭਜਨਗੜ੍ਹ ਸਾਹਿਬ ਗੁਰਦੁਆਰਾ ਪਹੁੰਚੇ ਹੋ, ਅਗਰ ਉਸ ਤੋਂ ਬਾਅਦ ਵੀ ਤੁਹਾਡੇ ਨਾਲ ਕਿਸੇ ਨੇ ਕਨੈਕਟ ਕਰਨਾ ਹੋਵੇ ਤਾਂ ਕਿੱਥੇ ਤੁਹਾਨੂੰ ਐਡਰੈਸ ਕੀ ਹੈ ਤੁਹਾਡਾ?
ਆਪਣਾ ਏ ਐਸ ਜੀ ਮਲਾਰ ਰੋਡ 'ਤੇ ਹੈ ਜੀ, ਸਰਾਭਾ ਨਗਰ। ਹਾਂਜੀ, ਆਪਣਾ A S G eye care centre ਜੀ।
ਕੀ ਨਾਮ ਹੈ?
ਹਾਂਜੀ, ਉੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਆਈ ਬਾਰੇ।
ਜਿਸ ਤਰ੍ਹਾਂ ਕਈ ਵਾਰੀ ਕਹਿੰਦੇ ਵੀ ਤੁਹਾਡੇ ਚਿੱਟਾ ਮੋਤੀਆ ਹੋ ਗਿਆ, ਕਾਲਾ ਮੋਤੀਆ ਹੋ ਗਿਆ, ਉਹਦੇ ਲਈ ਕੀ ਤੁਹਾਡੇ ਕੋਈ ਕਿਸ ਤਰ੍ਹਾਂ ਇਲਾਜ ਹੈ?
ਉੱਥੇ ਜੀ ਆਪਾਂ ਸਭ ਤੋਂ ਪਹਿਲਾਂ ਤਾਂ ਜਾਂਚ ਕੀਤੀ ਜਾਂਦੀ ਹੈ ਸਾਰੀਆਂ ਮਸ਼ੀਨਾਂ 'ਤੇ, ਚਿੱਟੇ ਮੋਤੀਏ ਦੀ ਜਾਂਚ ਵੀ ਹੋਊਗੀ, ਕਾਲੇ ਮੋਤੀਏ ਦੀ ਜਾਂਚ ਵੀ ਅਲੱਗ ਅਲੱਗ ਮਸ਼ੀਨਾਂ 'ਤੇ ਕੀਤੀ ਜਾਂਦੀ ਹੈ ਉਹ।
ਜਿਵੇਂ ਕੋਈ ਬਜ਼ੁਰਗ ਆਦਮੀ, ਉਹਦੇ ਲਈ
ਉਹਦੇ ਵਾਸਤੇ ਪੰਜਾਹ ਤੋਂ ਸੱਠ ਦੇ ਵਿੱਚ ਵਿੱਚ ਜੋ ਉਮਰ ਦੇ ਜ਼ਿਆਦਾ ਨੇ ਤੋਂ ਬਜ਼ੁਰਗ ਆਦਮੀ, ਉਹਨਾਂ ਨੂੰ ਪਰਦਾ ਵਗੈਰਾ ਜਾਂਚ ਕਰਾਉਣਾ ਚਾਹੀਦਾ ਆਪਣਾ। ਕਈ ਵਾਰ ਮੋਤੀਆਬਿੰਦ ਆ ਜਾਂਦਾ ਜਾਂ ਸ਼ੂਗਰ ਜਾਂ ਬੀ ਪੀ ਕਰਕੇ ਕੋਈ ਪ੍ਰੋਬਲਮ ਆਉਂਦੀ ਆ, ਤਾਂ ਉਹਦੇ ਬਾਰੇ ਜਾਗਰੂਕ ਹੋਣਾ।
ਜਿਹੜੇ ਤੁਸੀਂ ਚਸ਼ਮੇ ਦਿੰਦੇ ਆ, ਇਹ ਕਿ ਮਤਲਬ ਕੰਟਰੋਲ ਰੇਟ 'ਤੇ ਜਾਂ ਕੀ ਰੇਟ ਹੁੰਦਾ ਇਹਨਾਂ ਦਾ, ਅਲੱਗ ਅਲੱਗ ਰੇਟ?
ਇਹ ਆਪਾਂ ਜੀ ਜਿਹੜਾ ਨੇੜੇ ਦਾ ਵਾ ਉਹ ਵੀ ਚਸ਼ਮਾ ਪ੍ਰੋਵਾਈਡ ਕਰਦੇ ਹਾਂ, ਬਾਕੀ ਜਿਹੜਾ ਆਪਾਂ ਦੂਰ ਦਾ ਜਾਂ ਨੇੜੇ ਦਾ ਬਣਾਉਣਾ ਉਹ ਘੱਟ ਤੋਂ ਘੱਟ ਰੇਟ 'ਤੇ ਆਪਾਂ ਪ੍ਰੋਵਾਈਡ ਕੀਤਾ, ਪੰਜਾਹ ਪਰਸੈਂਟ ਲੈਸ। ਹਾਂਜੀ।
ਸੋ ਲਗਾਤਾਰ ਇਹ ਡਾਕਟਰ ਸਾਹਿਬ ਨੇ ਇਹ ਕਿਹਾ ਵੀ ਜੋ ਇੱਥੇ ਚੈੱਕਅਪ ਕੀਤਾ ਜਾ ਰਿਹਾ ਅਤੇ ਐਨਕਾਂ ਵੀ ਦਿੱਤੀਆਂ ਜਾ ਰਹੀਆਂ ਨੇ। ਸੋ ਮਰੀਜ਼ ਬਾਅਦ ਦੇ ਵਿੱਚ ਵੀ ਇਹਨਾਂ ਨਾਲ, ਇਸ ਕੈਂਪ ਤੋਂ ਬਾਅਦ ਵੀ ਇਹਨਾਂ ਨਾਲ ਤਾਲਮੇਲ ਕਰ ਸਕਦੇ ਨੇ। ਸੋ ਹੋਰ ਵੀ ਆਪਾਂ ਜੋ ਇੱਥੇ ਐਨਕਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਲਗਾਤਾਰ ਆਪਾਂ ਇੱਥੇ ਜੋ ਡਾਕਟਰ ਪਹੁੰਚੇ ਨੇ, ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਰਹਾਂਗੇ। ਅਤੇ ਇੱਥੇ ਮਾਤਾ ਜੀ ਨਾਲ ਗੱਲਬਾਤ ਕਰ ਰਹੇ ਡਾਕਟਰ ਸਾਹਿਬ। ਸੋ ਤੁਹਾਨੂੰ ਦਿਖਾ ਰਹੇ ਕਿ ਵੀ ਮਾਤਾ ਜੀ ਦੀ ਜੋ ਐਨਕ ਚੈੱਕ ਕੀਤੀ ਜਾ ਰਹੀ ਆ, ਦਿਖਾਇਆ ਜਾ ਰਿਹਾ, ਉਹਨਾਂ ਨੂੰ ਪੜ੍ਹਾਇਆ ਜਾ ਰਿਹਾ ਵਾ। ਸਾਹਿਬ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਸੁਰਜੀਤ ਸਿੰਘ ਹੈ ਜੀ। ਹੋ ਆਪਣਾ ਲੁਧਿਆਣੇ ਤੋਂ ਆਏ ਹਾਂ। ਆਪਣਾ hospital A S D eye hospital ਹੈਗਾ ਵਾ ਆਪਣੇ। ਸਰ, ਦਿੱਲੀ ਦੇ ਡਾਕਟਰ ਨੇ ਏਮਸ ਹੋਸਪਿਟਲ ਤੋਂ। ਅਤੇ ਸਰ, ਸਾਡੇ ਜਿੰਨੇ ਵੀ ਡਾਕਟਰ ਹੈਗੇ ਸਾਰੇ ਕੁਆਲੀਫਾਈਡ ਹੈਗੇ ਨੇ। ਸਾਡੇ ਆਲ ਇੰਡੀਆ ਵਿੱਚ ਵਨ ਸਿਕਸਟੀ ਫਾਈਵ ਸੈਂਟਰ ਹੈ ਜੀ। ਅਤੇ ਉਹ ਸਰ ਸਾਨੂੰ ਗਰਵ ਹੋ ਰਿਹਾ ਸੀ ਜਗਰਾਉਂ 'ਚ ਵੀ ਪਹਿਲਾਂ ਫਸਟ ਪਹਿਲਾਂ ਪਹਿਲਾ ਕੈਂਪ ਲਗਾ ਰਹੇ ਹੈਗੇ ਆ ਅਤੇ ਸਰ ਕਾਫੀ ਵਧੀਆ ਰਿਸਪੋਂਸ ਆ ਰਿਹਾ ਹੈਗਾ।
ਜਿਸ ਤਰ੍ਹਾਂ ਇਹ ਕੈਂਪ ਹੈ, ਇਹਦੇ ਵਿੱਚ ਕੀ ਕੀ ਚੈੱਕਅਪ ਕੀਤਾ ਤੁਸੀਂ, ਕੀ ਕੀ ਦਿਆ, ਚਸ਼ਮੇ ਦੇ ਰਹੇ ਹੋ ਜਾਂ ਹੋਰ ਵੀ ਕੁਛ?
ਸਰ, ਅਸੀਂ ਚਸ਼ਮੇ ਫਰੀ ਦੇ ਰਹੇ ਹੈਗੇ ਹਾਂ, ਦਵਾਈਆਂ ਨਾਲ ਫਰੀ ਦੇ ਰਹੇ ਹੈਗੇ ਜੀ।
ਸਰ, ਚਸ਼ਮੇ ਫਰੀ ਹੈ ਜੀ?
ਹਾਂਜੀ, ਕੋਈ ਜਿਹੜੇ ਨੀਡੀ ਹੈਗੇ ਉਹਨਾਂ ਨੂੰ ਅਸੀਂ ਫਰੀ ਦੇ ਦਿੰਦੇ ਹਾਂ। ਜਿਹੜੇ ਕੋਲ ਜਿਹਨਾਂ ਕੋਲ ਪੈਸੇ ਹੈਗੇ ਸੀ ਉਹਨਾਂ ਨੂੰ ਸੌ ਰੁਪਏ ਲੈ ਲੈਣੇ। ਵੈਸੇ ਅਦਰਵਾਈਜ਼ ਆਪਾਂ ਬਾਹਰੋਂ ਬਣਾਉਂਦੇ ਹੈਗੇ, ਚਾਰ ਪੰਜ ਸੌ ਦੀ ਐਨਕ ਹੈਗੀ ਆ, ਅਸੀਂ ਸੌ ਰੁਪਏ ਦੇ ਰਹੇ।
ਤੁਸੀਂ ਸੌ ਰੁਪਏ ਦੇ, ਮਤਲਬ ਇਹ 'ਚ ਕੋਈ ਅਲੱਗ ਅਲੱਗ ਕੁਆਲਿਟੀ ਵੀ ਹੈ ਜੀ?
ਨਹੀਂ ਸਰ, ਸੇਮ ਇੱਕੋ ਹੀ ਕੁਆਲਿਟੀ ਹੈ ਜੀ, ਕੋਈ ਅਲੱਗ ਅਲੱਗ ਕੁਆਲਿਟੀ ਨਹੀਂ, ਇੱਕੋ ਹੀ ਕੁਆਲਿਟੀ ਹੈ, ਸ਼ੀਸ਼ੇ ਬ੍ਰੈਂਡ ਬ੍ਰੈਂਡ ਹੈ ਜੀ।
ਜਿਸ ਤਰ੍ਹਾਂ ਤੁਹਾਡੇ ਕੋਲ ਚੈੱਕਅਪ ਕਰਾ ਰਹੇ ਮਰੀਜ਼, ਉਹ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹਦੇ ਉਸ ਹਿਸਾਬ ਨਾਲ ਤੁਸੀਂ ਚੈੱਕਅਪ ਕਰਦੇ ਹੋ?
ਸਰ, ਜਿਨ੍ਹਾਂ ਨੂੰ ਪ੍ਰੋਬਲਮ ਆ ਰਹੀ ਹੈ, ਜਿਹਨਾਂ ਨੂੰ ਕੈਟਰੈਕਟ ਦੀ ਪ੍ਰੋਬਲਮ ਹੈਗੀ ਜਾਂ ਪਰਦੇ ਪ੍ਰੋਬਲਮ ਹੈਗੀ, ਉਹਨਾਂ ਨੂੰ ਅਸੀਂ ਹੋਸਪਿਟਲ ਰੈਫਰ ਕਰ ਰਹੇ ਹੈਗੇ ਆ। ਆਯੁਸ਼ਮਾਨ ਕਾਰਡ 'ਤੇ ਉਹਨਾਂ ਦਾ ਆਪਰੇਸ਼ਨ ਫ੍ਰੀ ਕਰਾਂਗੇ ਪਰਦੇ ਦਾ। ਉਹਨਾਂ ਨੂੰ ਚਿੱਟਾ ਮੋਤੀ ਦੀ ਪ੍ਰੋਬਲਮ ਹੈਗੀ, ਜਿਹੜਾ ਪੰਦਰਾਂ ਹਜ਼ਾਰ ਲੈਂਦੇ ਸੀ, ਡਿਸਕਾਊਂਟ ਰੇਟ 'ਤੇ ਪਚਵੰਜਾ ਸੌ ਦਾ ਕਰ ਦਿੰਦੇ।
ਤੇ ਆਮ ਕਈ ਵਾਰੀ ਕਿਹਾ ਜਾਂਦਾ ਵੀ ਲੈਂਜਾਂ 'ਚ ਵੀ ਅਲੱਗ-ਅਲੱਗ ਰੇਟ ਦਿੱਤੇ ਜਾਂਦੇ ਨੇ, ਉਹ ਲੈਂਜ ਇੱਕ ਹੀ ਹੁੰਦਾ ਜਾਂ ਕੀ ਉਹਦੇ 'ਚ ਕੀ ਫਰਕ ਹੁੰਦਾ?
ਨਹੀਂ ਡਾਕਟਰ ਸਾਹਿਬ, ਲੈਂਸ 'ਚ ਕੋਈ ਫਰਕ ਨਹੀਂ ਹੁੰਦਾ ਹੈਗਾ। ਡਾਇਰੈਕਟ ਮੰਨ ਲਓ ਮੰਨ ਲਓ ਜਿਹੜਾ ਪੰਦਰਾਂ ਹਜ਼ਾਰ ਦਾ ਲੈਂਜ ਹੈਗਾ, ਅਸੀਂ ਪਚਵੰਜਾ ਸੌ ਪਾ ਰਹੇ ਹੈਗੇ ਹਾਂ, ਸੇਮ ਹੁੰਦਾ, ਉਹ ਇੰਡੀਅਨ ਲੈਂਜ ਹੁੰਦਾ ਜੀ। ਜਿਹੜੇ ਇੰਪੋਰਟਡ ਲੈਂਜ ਹੁੰਦੇ ਉਹ ਥੋੜ੍ਹੇ ਕੋਸਟਲੀ ਹੁੰਦੇ ਨੇ, ਉਹ ਕੋਈ ਪੱਚੀ ਪੱਚੀ ਪੰਜਾਹ ਪੰਜਾਹ ਹਜ਼ਾਰ ਦੇ ਹੈਗੇ ਨੇ। ਕਈ ਪੇਸ਼ੈਂਟ ਰੈਫਰ ਨਹੀਂ ਕਰ ਸਕਦੇ ਹੈਗੇ ਅਤੇ ਉਹਨਾਂ ਨੂੰ ਅਸੀਂ ਫਿਰ ਡਿਸਕਾਊਂਟ ਰੇਟ 'ਤੇ ਕਰ ਰਹੇ ਹਾਂ। ਪੰਦਰਾਂ ਹਜ਼ਾਰ ਲੈਂਜ ਅਸੀਂ ਪਚਵੰਜਾ ਸੌ 'ਚ ਪਾ ਰਹੇ ਹਾਂ।
ਇਹ ਲੈਂਜ 'ਚ ਕੀ ਫਰਕ ਹੁੰਦਾ ਵਾ ਲੈਂਜ?
ਸਰ, ਫਰਕ ਕੁਛ ਨਹੀਂ ਹੁੰਦਾ, ਨੋਰਮਲ ਰੇਟ ਜੀ।
ਜਿਵੇਂ ਰੇਟ ਦਾ ਕੋਈ ਦੱਸਿਆ ਵੀ ਪੰਜਾਹ ਹਜ਼ਾਰ ਦਾ।
ਸਰ, ਉਹ ਮਤਲਬ ਜਿਵੇਂ ਜਿਹੜਾ ਪੰਜਾਹ ਹਜ਼ਾਰ ਲੈਂਜ ਸਰ, ਉਹ ਇੰਪੋਰਟਡ ਲੈਂਜ ਹੁੰਦੇ ਨੇ, ਠੀਕ ਹੈ ਸਰ। ਉਹਨਾਂ ਦੀ ਥੋੜ੍ਹੀ ਰੇਂਜ ਜ਼ਿਆਦਾ ਹੁੰਦੀ ਹੈ ਸਰ, ਠੀਕ ਹੈ। ਉਹਨੇ ਮਤਲਬ ਜਿਹੜੀ ਵਰਕ ਵੀ ਜ਼ਿਆਦਾ ਕਰਦੇ ਹੈਗੇ ਨੇ। ਜਿਹੜਾ ਇੰਡੀਅਨ ਲੈਂਜ ਥੋੜ੍ਹਾ ਵਰਕ ਘੱਟ ਕਰਦਾ ਹੈਗਾ ਸਰ। ਏਜ ਰਿਕੋਰਡਿੰਗ ਕਰਦੇ, ਏਜ ਰਿਕੋਰਡਿੰਗ ਹੁੰਦਾ ਸਰ ਲੈਂਜ। ਮੰਨ ਲਓ ਸਰ, ਜਿਵੇਂ ਹੁਣ ਪ ਕੀ ਕਹਿੰਦੇ ਆ, ਲੈਂਜ ਵਧੀਆ ਪਾਉਣਾ ਹੈਗਾ ਵਾ, ਮੰਨ ਲਓ ਹੁਣ ਪਿੱਛੇ ਪਰਦੇ ਵਿੱਚ ਰੋਸ਼ਨੀ ਹੈ ਨਹੀਂ ਗੀ ਅਤੇ ਲੈਂਜ ਵਧੀਆ ਪਾਉਣਾ ਹੈਗਾ ਵਾ ਸਰ। ਜੇ ਮੇਰੇ ਕੋਲ ਰੋਸ਼ਨੀ ਪਰਦਾ ਨਹੀਂ ਕੰਮ ਕਰਦਾ ਹੈਗਾ, ਫਿਰ ਲੈਂਜ ਵੀ ਨਹੀਂ ਕੰਮ ਕਰਦਾ ਹੈਗਾ ਸਰ। ਸਰ, ਅਸੀਂ ਪੇਸ਼ੈਂਟ ਦਾ ਨਾਲ ਨਾਲ ਇਹ ਵੀ ਚੈੱਕ ਕਰ ਰਹੇ ਹੈਗੇ, ਜਿਹੜਾ ਪੇਸ਼ੈਂਟ ਦੇ ਪਰਦਾ ਕੰਮ ਕਰਦਾ ਹੈਗਾ, ਅਸੀਂ ਉਸ ਹਿਸਾਬ ਨਾਲ ਪੇਸ਼ੈਂਟ ਨੂੰ ਰੇਟ ਦੱਸ ਰਹੇ ਹੈਗੇ, ਉਹ ਲੈਂਜ ਪਾ ਰਹੇ ਹਾਂ।
ਜਿਸ ਤਰ੍ਹਾਂ ਤੁਸੀਂ ਲੈਂਜ ਪਾਉਂਦੇ ਹੋ, ਕਿੰਨੇ ਦਿਨਾਂ ਬਾਅਦ ਛੁੱਟੀ ਦੇ ਦਿੰਦੇ ਹੋ ਤੁਸੀਂ ਜਾਂ ਉਹਨੂੰ ਕੀ ਕੀ ਪਰਹੇਜ਼ ਰੱਖਣਾ ਪੈਂਦਾ?
Sir, on the spot, on the spot ਹੀ ਛੁੱਟੀਆਂ ਦੇ ਦਿੰਦੇ ਸਰ।
ਪਰਹੇਜ਼ ਕੀ ਹੈ ਉਹਨਾਂ ਦਾ?
ਇਹ ਸਰ ਉਹਨਾਂ ਮਤਲਬ ਵੀ ਧੁੱਪੇ ਨਹੀਂ ਨਿਕਲਣਾ ਹੈਗਾ, ਸਪੈਕਸ ਯੂਜ਼ ਕਰਨੀ ਹੈਗੀ ਹੈ ਦੋ ਦਿਨ ਵਾਸਤੇ, ਤਿੰਨ ਦਿਨ ਵਾਸਤੇ। ਫਿਰ ਜਦੋਂ ਪੇਸ਼ੈਂਟ ਨੂੰ ਨੰਬਰ ਨਿਕਲਦਾ, ਫਿਰ ਨੰਬਰ ਲਿਖ ਕੇ ਦੇ ਦਿੰਦੇ ਹਾਂ ਪੰਦਰਾਂ ਦਿਨਾਂ ਬਾਅਦ ਜੀ।
ਉਸ ਤੋਂ ਬਾਅਦ ਰੈਗੂਲਰ ਬੰਦਾ ਜੋ ਵੀ ਆਪਣਾ ਕੰਮ।
ਆਪਣਾ ਹਾਂ ਕੰਮ ਕਰ ਸਕਦਾ ਹੈਗਾ ਜੀ।
So thank you sir. ਹਾਂਜੀ, ਹੋਰ ਤੁਹਾਡਾ ਕੋਈ ਹੋਵੇ ਮੈਸੇਜ ਆਮ ਜਨਤਾ ਲਈ?
Okay sir. ਨਹੀਂ ਸਰ, ਮੈਂ ਤਾਂ ਇਹੀ ਕਹੂੰਗਾ ਵੀ ਆਪਣੇ ਜਿੰਨੇ ਵੀ ਅੱਖਾਂ ਦੀ ਹੈਗੀ ਕੇਅਰ ਕੀਤੀ ਜਾਵੇ, ਕਿਉਂਕਿ ਆਪਣੇ ਪੰਜਾਬ ਦੇ ਲੋਕ ਜਿਹੜੇ ਹੈਗੇ ਜਾਂ ਪਿੰਡਾਂ ਲੋਕ ਹੈਗੇ ਨੇ, ਕਾਫੀ ਕੇਅਰਲੈਸ ਹੈਗੇ ਨੇ। ਬੱਚਿਆਂ ਦੀ ਕੇਅਰ ਕਰੋ। ਬੱਚਿਆਂ ਦੇ ਬੜੇ ਨੰਬਰ, ਪੰਜ ਪੰਜ ਨੰਬਰ, ਬੱਚਿਆਂ ਦੇ ਛੇ ਛੇ ਨੰਬਰ ਆ ਰਹੇ ਹੈਗੇ ਨੇ ਅਤੇ ਬੱਚਿਆਂ ਦੀ ਵੀ ਮੋਬਾਇਲ ਘੱਟ ਯੂਜ਼ ਕਰਨ, ਠੀਕ ਹੈ। ਬੱਚਿਆਂ ਨੂੰ ਖਾਣ ਪੀਣ ਬਿਹਤਰ, ਮਤਲਬ ਵੀ ਖਾਣ ਪੀਣ ਦਾ ਥੋੜ੍ਹਾ ਮਤਲਬ ਰੱਖਣ, ਜਿਵੇਂ ਬਰਗਰ ਨੂਡਲ ਵਗੈਰਾ ਬੱਚੇ ਬਾਹਰੋਂ ਖਾਂਦੇ ਹੈਗੇ ਨੇ, ਉਹ 'ਚ ਕੈਮੀਕਲ ਜ਼ਿਆਦਾ ਹੁੰਦੇ ਨੇ ਜੀ। ਅਤੇ ਬੱਚਿਆਂ ਦੇ ਮਤਲਬ ਵੀ ਇਹੀ ਕਹੂੰਗਾ ਜੀ, ਥੋੜ੍ਹੀ ਕੇਅਰ ਕੀਤੀ ਜਾਵੇ।
ਜੋ ਬੱਚਿਆਂ ਦੀ ਗੱਲ ਕੀਤੀ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਹੁਣ ਬੱਚਿਆਂ ਦੇ ਪੜ੍ਹਾਈ ਦਾ ਬੋਝ ਲਾ ਲਓ ਜਾਂ ਛੋਟੇ ਹੁੰਦੇ ਤੋਂ ਉਹਨਾਂ ਨੂੰ ਇੱਕ ਜਗ੍ਹਾ ਨਿਗਾਹ ਲਾਉਣੀ ਪੈਂਦੀ ਹੈ ਜਾਂ ਟੀ ਵੀ ਜ਼ਿਆਦਾ ਦੇਖਦੇ ਨੇ ਜਾਂ ਕੰਪਿਊਟਰ 'ਤੇ ਬੈਠੇ ਨੇ, ਇਹਦਾ ਵੀ
ਸਰ ਇੱਦਾਂ ਨਾ ਸਰ ਸਰ ਦੇਖੋ, ਅੱਜ ਪਹਿਲਾਂ ਸਮਾਂ ਕੁਛ ਹੋਰ ਸੀ, ਹੁਣ ਸਮਾਂ ਕੁਛ ਚੇਂਜ ਹੋ ਰਿਹਾ ਹੈਗਾ ਵਾ। ਪਹਿਲਾਂ ਬੱਚੇ ਕੀ ਹੁੰਦੇ ਸੀ, ਮਾਂ ਪਿਓ ਬੱਚੇ ਦੀ ਕੇਅਰ ਵੀ ਕਰਦੇ ਸੀ ਅਤੇ ਚਲੋ ਬੱਚੇ ਨੂੰ ਆਰੇ ਵਾਰੇ ਲਾਉਂਦੇ ਸੀ ਨਾ। ਹੁਣ ਕੀ ਹੈ, ਬੱਚਾ ਰੋਂਦਾ ਹੈਗਾ, ਮਾਂ ਕਹਿੰਦੀ ਮੋਬਾਇਲ ਦੇਖ ਲੈ ਜੀ। ਬੱਚੇ ਜਦੋਂ ਮੋਬਾਇਲ ਦੇਖਣਾ ਸ਼ੁਰੂ ਕਰ ਦਿੰਦੇ ਸਾਨੂੰ, ਮੰਨ ਲਓ ਬੱਚੇ ਦੀ ਵੀਕ ਵੀਕਨੈਸ ਆਉਣੀ ਸ਼ੁਰੂ ਹੋ ਗਈ, ਕਿਉਂਕਿ ਜਿਹੜੀ ਏਜ ਦੇ ਰਿਗਾਰਡਿੰਗ ਆਪਾਂ ਅਠਾਰਾਂ ਸਾਲ ਦੀ ਜਿਹੜੀ ਏਜ ਹੈਗੀ, ਅਠਾਰਾਂ ਸਾਲ ਤੱਕ ਆਪਾਂ ਮਤਲਬ ਕੋਈ ਵੀ ਚੀਜ਼ ਯੂਜ਼ ਕਰਦੇ ਹੈਗੇ ਜਾਂ ਮਤਲਬ ਸਪੈਕਸ ਯੂਜ਼ ਕਰ ਰਹੇ ਜਾਂ ਮੋਬਾਇਲ ਯੂਜ਼ ਕਰ ਰਹੇ ਜਾਂ ਟੈਲੀਵਿਜ਼ਨ ਯੂਜ਼ ਕਰ ਰਹੇ ਹੈਗੇ ਆ, ਉਹਦੇ ਨਾਲ ਨਿਗਾਹ ਆਪਣੀ ਘਟੇ ਹੀ ਘਟੇਗੀ, ਡੈਫੀਨੇਟਲੀ ਸ਼ੋਰ ਆ ਵੀ ਘਟੇ ਹੀ ਘਟੇਗੀ। ਸੈਕਿੰਡ ਸਰ, ਇਹਦੇ 'ਚ ਇਹ ਹੈਗਾ ਕਿ ਆਪਾਂ ਮਤਲਬ ਵੀ ਜੇ ਬੱਚੇ ਦੇ ਕੇਅਰ ਕਰਨੀ ਕਰਦੇ, ਚਲੋ ਠੀਕ ਹੈ, ਜਿਹੜਾ ਸਕੂਲ ਦਾ ਤੁਸੀਂ ਹੋਮਵਰਕ ਦੇ ਰਹੇ ਹੈਗੇ ਜਾਂ ਸਟੱਡੀ ਜ਼ਿਆਦਾ ਹਾਰਡ ਵਰਕ ਹੈਗੀ ਆ, ਠੀਕ ਹੈ, ਉਹ ਤਾਂ ਮੰਨਦੇ ਹੈਗੇ ਆ, ਪਰ ਜਿਹੜਾ ਕੁਛ ਆਪ ਨੂੰ ਵੀ ਕੇਅਰ ਕਰਨੀ ਪੈਂਦੀ ਹੈ। ਜ਼ਰੂਰੀ ਥੋੜ੍ਹਾ ਬੱਚੇ ਨੂੰ ਆਪਾਂ ਮੋਬਾਇਲ 'ਤੇ ਵੀ ਗਾਈਡ ਕਰਨਾ ਹੈਗਾ, ਉਹ ਮਾਂ ਪਿਓ ਵੀ ਕਵਰ ਕਰ ਸਕਦੇ ਹੈਗੇ ਨੇ, ਬੱਚਿਆਂ ਨੂੰ ਮੋਬਾਇਲ ਤੋਂ ਆਪ ਗਾਈਡ ਕਰ ਦੇਣ।
ਜਿੱਦਾਂ ਛੋਟੇ ਹੁੰਦੇ ਨੂੰ ਮੋਬਾਇਲ ਦੇ ਦਿੰਦੇ ਆ ਵੀ ਆਹ ਫੜ ਮੋਬਾਇਲ, ਕਾਰਟੂਨ ਦੇਖ ਲੈ ਜਾਂ ਕੋਈ,
ਸਰ, ਉਹ ਤਾਂ ਮਤਲਬ ਵੀ ਆਪਣੇ ਮਤਲਬ ਵੀ ਮਗਰੋਂ ਲਾਉਣ ਵਾਲਾ ਕੰਮ ਹੋ ਗਿਆ, ਪੰਜਾਬੀ ਸਿੱਧੀ ਗੱਲ ਕਹਾਂ, ਮਗਰੋਂ ਲਾਉਣ ਵਾਲਾ ਕੰਮ ਹੋ ਗਿਆ, ਜਾਂ ਤੂੰ ਆਪਣਾ ਖੇਡੀ ਚੱਲ ਭਰਾਵਾ, ਮੋਬਾਇਲ ਦੇਖੀ ਚੱਲ, ਮੈਨੂੰ ਆਪਣਾ ਕੰਮ ਕਰਨ ਦਿਓ।
ਮਤਲਬ ਕਹਿੰਦੇ ਵੀ ਮਾਂ ਮਾਂ ਬਾਪ ਆਪਣੇ ਤੋਂ ਖਹਿੜਾ ਛੁਡਾਉਂਦੇ, ਬੱਚਾ ਮੋਬਾਇਲ ਦੇਖਦਾ, ਉਹਦੇ ਨਾਲ ਬਹੁਤ ਫਰਕ ਪੈਂਦਾ।
ਹਾਂਜੀ ਹਾਂਜੀ ਬਹੁਤ ਫਰਕ ਪੈਂਦਾ ਸਰ। ਦੇਖੋ ਸਰ, ਕਿ ਬੱਚਿਆਂ ਦੀ ਬੱਚਿਆਂ ਦੀ ਕੇਅਰ ਵੀ ਨਹੀਂ ਹੈਗੀ। ਆਪਣੇ ਪਿੰਡਾਂ ਲੋਕ ਵੀ ਬੜੇ ਕੇਅਰਲੈਸ ਹੈਗੇ ਨੇ। ਉਹ ਕਹਿੰਦੇ ਆ ਕੋਈ ਅੱਖ 'ਚ ਕੁਛ ਪੈ ਵੀ ਜਾਵੇ ਜਾਂ ਕੋਈ ਪ੍ਰੋਬਲਮ ਆ ਗਈ ਹੈ, ਕਹਿੰਦੇ ਛੱਡੋ ਪਰਾਂ ਜਾਂ ਕੀ ਹੋਸਪਿਟਲ ਜਾਵਾਂਗੇ, ਪੈਸੇ ਲਾ ਲੈਣਗੇ, ਸ਼ੈੱਲ ਲਾ ਲੈਣਗੇ। ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਹੈਗੀ। ਆਪਣਾ ਹਮੇਸ਼ਾ ਬੋਡੀ ਚੈੱਕਅਪ ਕਰਾਓ, ਆਈ ਚੈੱਕ ਕਰਵਾਓ, ਤਿੰਨ ਮਹੀਨੇ ਬਾਅਦ ਚੈੱਕ ਕਰਾਉਣਾ ਉਹਨਾਂ ਜਿਹੜੇ ਪੇਸ਼ੈਂਟ ਸ਼ੂਗਰ ਦੇ ਪੇਸ਼ੈਂਟ ਹੈਗੇ ਜਾਂ ਨੋਰਮਲ ਚੈੱਕਅਪ ਹੈਗਾ, ਤਿੰਨ ਮਹੀਨੇ ਬਾਅਦ ਆਪਣਾ ਰੂਟੀਨ ਬਾਈ ਚੈੱਕਅਪ ਕਰਾਉਣਾ ਚਾਹੀਦਾ।
ਜਿਸ ਤਰ੍ਹਾਂ ਹੁਣ ਗਰਮੀਆਂ ਦੇ ਵਿੱਚ ਜ਼ਿਆਦਾ ਅੱਖਾਂ ਨੂੰ ਪ੍ਰੋਬਲਮ ਆ ਜਾਂਦੀ ਕਿ ਕਿਵੇਂ ਨਿਗਾਹ ਲਾਲੀ ਆ ਜਾਂਦੀ ਜਾਂ ਕੁਛ ਹੋਰ ਆ ਜਾਂਦਾ, ਇਹਦੇ ਲਈ ਕੋਈ ਇਲਾਜ ਜਿਵੇਂ ਤੁਸੀਂ ਦੱਸੋ ਸਾਡੇ।
ਸਰ, ਇਹਦੇ ਵਿੱਚ ਆਪਣਾ ਇੱਕ ਨੋਰਮਲ ਲੁਬਰੀਕੈਂਟ ਆਈ ਡਰੋਪ ਹੁੰਦਾ ਹੈਗਾ ਵਾ। ਮੰਨ ਲਓ ਜਿਵੇਂ ਆਪਣੇ ਜਿਹੜੇ ਵੀਰ ਆਪਣੇ ਮਾਰਕੀਟਿੰਗ ਕਰਦੇ ਹੈਗੇ ਜਾਂ ਮਤਲਬ ਟੂ ਵੀਲਰ ਵਰਕ ਕਰਦੇ ਹੈਗੇ ਨੇ, ਉਹ ਹਮੇਸ਼ਾ ਗੋਗਲ ਗੋਗਲਸ ਲਗਾ ਕੇ ਚੱਲਣ, ਕਿਉਂਕਿ ਜਦੋਂ ਮਤਲਬ ਆਪਾਂ ਕਿਸੇ ਟਰੱਕ ਦੇ ਮਗਰ ਜਾਂਦੇ ਹਾਂ, ਗੱਡੀ ਦੇ ਮਗਰ ਜਾਂਦੇ ਹਾਂ, ਕਾਰ ਦੇ ਮਗਰ ਜਾਂਦੇ ਹੈਗੇ ਤਾਂ ਡਸਟ ਪੈਂਦੀ ਹੈਗੀ ਆ। ਉਹਦੇ ਨਾਲ ਕੀ ਹੁੰਦਾ ਵਾ, ਆਪਾਂ ਜਦੋਂ ਮਤਲਬ ਸਨਲਾਈਟ ਦੀ ਜੋ ਲਾਈਟ ਪੈਂਦੀ ਹੈਗੀ ਆ, ਉਹਦੇ ਨਾਲ ਆਪਣੀ ਅੰਦਰ ਜਿਹੜੀ ਨਸਾਂ ਹੁੰਦੀਆਂ, ਨਾੜਾਂ ਜਿਹੜੀ ਨਸਾਂ ਪਿੱਛੇ ਹੁੰਦੀਆਂ ਬਰੀਕ ਹੁੰਦੀਆਂ ਵਾ, ਉਹ ਨਸਾਂ ਫਟ ਜਾਂਦੀਆਂ ਨੇ, ਉਹਦੇ ਨਾਲ ਆਪਣੀ ਰੇਡੀਏਸ਼ਨ ਹੋ ਜਾਂਦੀ ਆ। ਸੈਕਿੰਡ, ਜਦੋਂ ਆਪਣੀ ਲਾਈਟ ਪੈਂਦੀ ਹੈਗੀ, ਸਨਲਾਈਟ ਲਾਈਟ ਪੈਂਦੀ ਹੈਗੀ ਸੂਰਜ ਦੀ, ਉਹਦੇ ਨਾਲ ਆਪਣੀ ਹੀਟ ਹੋ ਜਾਂਦੀ ਆ, ਕਿਉਂਕਿ ਅੱਖ ਨੂੰ ਠੰਡਕ ਚਾਹੀਦੀ ਹੈਗੀ ਆ। ਠੀਕ ਹੈ ਸਰ, ਉਹਦੇ ਵਿੱਚ ਆਪਣੇ ਇੱਕ ਮੈਡੀਸਨ ਹੁੰਦੀ ਹੈਗੀ ਲੁਬਰੀਕੈਂਟ, ਸ਼ਾਮ ਨੂੰ ਡੇਲੀ ਯੂਜ਼ ਕਰਨਾ ਸਰ, ਉਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਹੈ।
ਸੋ ਦਰਸ਼ਕੋ, ਜਿਸ ਤਰ੍ਹਾਂ ਆਪਾਂ ਜੋ ਡਾਕਟਰ ਸਾਹਿਬਾਨ ਆਏ ਸੀ ਉਹਨਾਂ ਨਾਲ ਆਪਾਂ ਗੱਲਬਾਤ ਕੀਤੀ, ਜਿਸ ਤਰ੍ਹਾਂ ਉਹਨਾਂ ਨੇ ਬਿਮਾਰੀਆਂ ਬਾਰੇ ਦੱਸਿਆ, ਅਲੱਗ-ਅਲੱਗ ਉਹਨਾਂ ਨੇ ਸਲਾਹ ਵੀ ਦਿੱਤੀ ਹੈ। ਜੋ ਕੈਂਪ ਵਿੱਚ ਆਏ ਸੀ ਮਰੀਜ਼, ਉਹਨਾਂ ਨੂੰ ਅਲੱਗ-ਅਲੱਗ ਉਹਨਾਂ ਨੇ ਜੋ ਸਲਾਹ ਦਿੱਤੀ ਹੈ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਹਿਮਾਂਸ਼ੂ ਅਰੋੜਾ ਜੀ, ਜਿਨ੍ਹਾਂ ਨੇ ਇਸ ਕੈਂਪ ਨੂੰ ਜੋ ਪ੍ਰਬੰਧ ਕੀਤਾ ਸਾਰਾ ਕੁਛ, ਜੋ ਡਾਕਟਰ ਬਾਹਰੋਂ ਆਏ ਸੀ ਉਹਨਾਂ ਦਾ ਜੋ ਵੀ ਇਹਨਾਂ ਟਰੋਫੀਆਂ ਵੀ ਦਿੱਤੀਆਂ ਗਈਆਂ ਵਾ, ਉਹਨਾਂ ਦਾ ਮਾਣ ਸਨਮਾਨ ਵੀ ਕੀਤਾ ਗਿਆ ਵਾ। ਸੋ ਆਪਾਂ ਉਹਨਾਂ ਨਾਲ ਗੱਲਬਾਤ ਫਿਰ ਕਰਦੇ ਹਾਂ। ਡਾਕਟਰ ਸਾਹਿਬ, ਜਿਸ ਤਰ੍ਹਾਂ ਇਹ ਕੈਂਪ ਅੱਜ ਪੂਰਾ ਚੱਲਿਆ ਵਾ, ਕਿੰਨੇ ਕੁ ਮਰੀਜ਼ ਆਏ ਸੀ ਜਾਂ ਉਹਨਾਂ ਨੂੰ ਮਰੀਜ਼ਾਂ ਨੂੰ ਹੋਰ ਕੀ ਕੀ ਉਹਨਾਂ ਨੂੰ ਸਲਾਹ ਦਿੱਤੀ ਗਈ?
ਆਪਣੇ ਕੋਲ ਮੈਕਸੀਮਮ ਇਸ ਪੇਸ਼ੈਂਟ ਜੋ ਆਪਣਾ ਜਗਰਾਉਂ ਫਸਟ ਕੈਂਪ ਹੈ ਜੋ ਮੈਂ ਆਰਗੇਨਾਈਜ਼ ਕੀਤਾ ਹੈ, ਅਤੇ ਇਹਦੇ ਵਿੱਚ ਆਪਣੇ ਕੋਲ ਦੋ ਸੌ ਦੀ ਓ ਪੀ ਡੀ ਦੇਖੀ ਗਈ ਹੈ, ਜਿਹਦੇ ਵਿੱਚ ਅੱਖਾਂ ਦੇ ਪੇਸ਼ੈਂਟਸ ਆਪਣੇ ਕੋਲ ਆਏ ਨੇ, ਅੱਖਾਂ ਦਾ ਚੈੱਕਅਪ ਲਈ, ਫਿਜੀਓਥੈਰੇਪੀ ਲਈ ਹੈ, ਖੂਨ ਟੈਸਟ ਲਈ ਹੈ, ਤਾਂ ਦੋ ਢਾਈ ਸੌ ਪੇਸ਼ੈਂਟ ਆਰਾਮ ਨਾਲ ਹੋ ਚੁੱਕਾ ਸੀਗਾ। ਅਤੇ ਆਪਣੇ ਕੋਲੋਂ ਫਿਜੀਓਥੈਰੇਪੀ ਲਈ ਆਰਾਮ ਨਾਲ ਅਲੱਗ ਅਲੱਗ ਸ਼ਹਿਰਾਂ ਤੋਂ ਡਾਕਟਰਸ ਆਏ ਸੀਗੇ, ਜਿਵੇਂ ਸਾਹਨੇਵਾਲ ਹੋ ਗਿਆ, ਲੁਧਿਆਣਾ ਹੋ ਗਿਆ, ਮੋਗਾ ਹੋ ਗਿਆ, ਅੰਮ੍ਰਿਤਸਰ ਤੋਂ ਵੀ ਡਾਕਟਰਸ ਆਏ ਨੇ, ਜੋ ਆਪਣੀ ਸੇਵਾਵਾਂ ਨੇ ਉਹਨਾਂ ਨੇ ਇੱਥੇ ਦਿੱਤੀਆਂ ਨੇ। ਤਾਂ ਆਪਾਂ ਇਹਦੇ ਵਿੱਚ ਫਿਜੀਓਥੈਰੇਪੀ ਦੀ ਸਾਰੀ ਐਕਸਰਸਾਈਜ਼ਾਂ ਦੱਸੀਆਂ, ਜਿਵੇਂ ਕਿਸੇ ਨੂੰ ਜੋੜਾਂ ਦਾ ਦਰਦ ਹੈ ਕੋਈ ਵੀ, ਉਹਦੇ ਬਾਰੇ ਰਿਗਾਰਡਿੰਗ ਦੱਸਿਆ ਕਿ ਡੇਲੀ ਰੂਟੀਨ ਨੂੰ ਆਪਾਂ ਕਿਵੇਂ ਚੇਂਜ ਕਰਕੇ ਆਪਣੇ ਜੋੜਾਂ ਦੇ ਦਰਦ ਨੂੰ, ਮਸਲ ਪੇਨ ਨਾਲ ਕਿਵੇਂ ਠੀਕ ਕਰ ਸਕਦੇ ਹਾਂ। ਅੱਖਾਂ ਦੇ ਚੈੱਕਅਪ ਦੇ ਵਿੱਚ ਜੋ ਡਾਕਟਰ ਸਾਹਿਬ ਆਪਣੇ ਏ ਐਸ ਜੀ ਹੋਸਪਿਟਲ ਲੁਧਿਆਣਾ ਤੋਂ ਟੀਮ ਆਈ ਸੀਗੀ, ਜਿਨ੍ਹਾਂ ਦੀ ਸਾਰੀ ਟੀਮ ਆਪਣੀ ਏਮਸ ਬਠਿੰਡਾ ਦਿੱਲੀ ਤੋਂ ਰਹਿ ਚੁੱਕੀ ਹੈ, ਤਾਂ ਉਹਨਾਂ ਨੇ ਇੱਥੇ ਆ ਕੇ ਆਪਣੇ ਆਈ ਚੈੱਕਅਪ ਕੀਤੇ ਸਾਰੇ। ਕੋਈ ਪਰਦੇ ਦਾ ਇਸ ਨੂੰ ਪ੍ਰੋਬਲਮ ਆ, ਜਿਵੇਂ ਅੱਖਾਂ 'ਚ ਮੋਤੀਆ ਵਗੈਰਾ, ਉਹਦੇ ਬਾਰੇ ਸਾਰੀ ਉਹਨਾਂ ਨੇ ਆਪਣੀ ਸੇਵਾਵਾਂ ਦਿੱਤੀਆਂ ਨੇ, ਦਵਾਈਆਂ ਫ੍ਰੀ ਦਿੱਤੀਆਂ ਗਈਆਂ ਨੇ ਅਤੇ ਐਨਕਾਂ ਫ੍ਰੀ ਦਿੱਤੀਆਂ ਗਈਆਂ ਇਸ ਇਸ ਕੈਂਪ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਣੇ ਕੋਲ ਅਪੋਲੋ ਲੈਬੋਰਟਰੀ ਜੋ ਜਗਰਾਉਂ ਵਿੱਚ ਹੈ, ਤਾਂ ਉਹਨਾਂ ਦੀ ਸਾਰੀ ਟੀਮ ਮੈਂਬਰਸ ਆਪਣੇ ਕੋਲ ਆਏ ਸੀਗੇ ਅਤੇ ਉਹਨਾਂ ਨੇ ਆਪਣੇ ਸਾਰੇ ਬਲੱਡ ਟੈਸਟ ਵਗੈਰਾ ਫ੍ਰੀ ਕੀਤੇ ਇਸ ਕੈਂਪ ਦੇ ਵਿੱਚ।
ਜਿਸ ਤਰ੍ਹਾਂ ਜੋ ਮਰੀਜ਼ ਆਏ ਸੀਗੇ ਉਹਨਾਂ ਨੂੰ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਨੂੰ ਕੋਈ ਐਡਰੈਸ ਦਿੱਤਾ ਗਿਆ ਡਾਕਟਰਾਂ ਵੱਲੋਂ ਜਾਂ ਉਹਨਾਂ ਨੂੰ ਕੋਈ ਹੋਰ ਕੀ ਸਹੂਲਤ ਦਿੱਤੀ ਜਾਏ?
ਜਿਹੜੇ ਵੀ ਮਰੀਜ਼ ਆਪਣੇ ਕੋਲ ਆਏ ਸੀ, ਉਹਨਾਂ ਨੂੰ ਪ੍ਰੋਪਰ ਐਡਰੈਸ ਦਿੱਤਾ ਗਿਆ ਕਿ ਕੱਲ੍ਹ ਨੂੰ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਉਹਨਾਂ ਨੇ ਕੋਈ ਹੋਰ ਇਨਕੁਆਇਰਮੈਂਟ ਕਰਨੀ ਹੈ ਜਾਂ ਇਨਫੋਰਮੇਸ਼ਨ ਲੈਣੀ ਹੈ, ਤਾਂ ਆਪਣੇ ਆਪਣੇ ਵਿਜ਼ਿਟ, ਜਿਵੇਂ ਮੇਰਾ ਫਿਜੀਓਥੈਰੇਪੀ ਕਲੀਨਿਕ ਹੈ, ਉੱਥੇ ਵਿਜ਼ਿਟ ਕਰ ਸਕਦੇ ਨੇ। ਤਾਂ ਆਪਣੇ ਜੋ ਵੀ ਪੇਸ਼ੈਂਟਸ ਆਪਣੇ ਕੋਲ ਆਉਣਗੇ, ਉਹਨਾਂ ਨੂੰ ਫਿਜੀਓਥੈਰੇਪੀ ਜਿਵੇਂ ਵਿਜ਼ਿਟ ਕਰਨਗੇ ਤਾਂ ਉਹਨਾਂ ਨੂੰ ਉੱਥੇ ਡਿਸਕਾਊਂਟ ਮਿਲੇਗਾ। ਤਾਂ ਪੇਸ਼ੈਂਟ ਆਪਣੀ ਸਲਿੱਪ ਵਗੈਰਾ ਜੋ ਵਿਜ਼ਿਟਿੰਗ ਕਾਰਡ ਆਪਾਂ ਸਾਰੇ ਦਿੱਤੇ ਗਏ ਨੇ, ਤਾਂ ਉਹਨਾਂ ਨੂੰ ਉੱਥੇ ਅੱਛਾ ਡਿਸਕਾਊਂਟ ਮਿਲੇਗਾ। ਇੱਦਾਂ ਹੀ ਲੈਬੋਰਟਰੀ ਦਾ ਐਡਰੈਸ ਦਿੱਤਾ ਗਿਆ, ਅੱਖਾਂ ਦਾ ਸਾਰਾ ਚੈੱਕਅਪ ਲਈ ਐਡਰੈਸ ਦਿੱਤਾ ਗਿਆ।
ਜਿਸ ਤਰ੍ਹਾਂ ਆਮ ਹੁਣ ਕਈ ਲੋਕ ਘਰਾਂ ਦੇ ਵਿੱਚ ਤੁਹਾਡੀ ਵੀਡੀਓ ਵੀ ਦੇਖ ਰਹੇ ਹੋਣਗੇ ਤੇ ਜਾਂ ਉਹਨਾਂ ਨੂੰ ਆਪਣਾ ਜੋ ਤੁਹਾਡਾ ਮੋਬਾਈਲ ਨੰਬਰ ਆ ਉਹ ਵੀ ਦਰਸ਼ਕਾਂ ਨੂੰ ਜ਼ਰੂਰ ਦੱਸੋ ਸਾਡੇ।
ਮੈਂ director of Physios for Life physiotherapy clinic ਦਾ ਖੁਦ ਕੰਸਲਟੈਂਟ ਫਿਜ਼ੀਓਥੈਰੇਪਿਸਟ ਹਾਂ ਐਂਡ ਮੈਂ X consultant D M C hospital ਰਹਿ ਚੁੱਕਾ ਹਾਂ ਐਂਡ ਮੇਰਾ clinic near Kalyani hospital, Raikot, Jagraon, Physios for Life physiotherapy clinic ਦੇ ਨਾਮ 'ਤੇ ਜਾਣਿਆ ਜਾਏਗਾ ਅਤੇ ਮੇਰਾ ਕੰਟੈਕਟ ਨੰਬਰ ਹੈ double eight four seven four four double six one eight. ਅਗਰ ਤੁਹਾਨੂੰ ਕੋਈ ਵੀ ਕਿਸੇ ਵੀ ਰਿਗਾਰਡਿੰਗ ਕੋਈ ਇਨਫੋਰਮੇਸ਼ਨ ਹੈ ਜਾਂ ਕੋਈ ਵੀ ਮੇਰੇ ਕਲੀਨਿਕ 'ਤੇ ਵਿਜ਼ਿਟ ਕਰਨੀ ਹੈ ਫਿਜ਼ੀਓਥੈਰੇਪੀ ਦੇ ਰਿਗਾਰਡਿੰਗ, ਤਾਂ ਤੁਸੀਂ ਇਸ ਨੰਬਰ 'ਤੇ ਕਿਸੇ ਵੀ ਟਾਈਮ ਕੰਟੈਕਟ ਕਰ ਸਕਦੇ ਹੋ। ਐਂਡ ਮੇਰੇ ਕਲੀਨਿਕ ਦੀ ਜੋ ਓ ਪੀ ਡੀ ਟਾਈਮਿੰਗ ਹੈ, ਉਹ ਹੈ ਸਵੇਰੇ ਨੌ ਤੋਂ ਲੈ ਕੇ ਦੁਪਹਿਰ ਇੱਕ ਵਜੇ ਤੱਕ, ਸ਼ਾਮ ਨੂੰ ਚਾਰ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ।
Thank you doctor ਸਾਹਿਬ। ਸੋ ਦਰਸ਼ਕੋ, ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣਾ ਜੋ ਨੰਬਰ ਵੀ, ਕਨੈਕਟ ਨੰਬਰ ਵੀ ਦਿੱਤਾ ਵਾ। ਅਗਰ ਜੇ ਤੁਹਾਨੂੰ ਲੱਗਿਆ ਤਾਂ ਇਹਨਾਂ ਨੂੰ ਤੁਸੀਂ ਆਪਣੇ ਇਹਨਾਂ ਦੇ ਨੰਬਰ 'ਤੇ ਫੋਨ ਨੰਬਰ ਕਰਕੇ ਇਹਨਾਂ ਨਾਲ ਕਨੈਕਟ ਵੀ ਕਰ ਸਕਦੇ ਹੋ। ਸੋ ਅਲੱਗ-ਅਲੱਗ ਜੋ ਡਾਕਟਰ ਆਏ ਨੇ, ਉਹਨਾਂ ਨੇ ਵੀ ਮਰੀਜ਼ਾਂ ਬਾਰੇ ਜਾਣਕਾਰੀ ਦਿੱਤੀ ਅਤੇ ਮਰੀਜ਼ਾਂ ਨੂੰ ਜੋ ਵੀ ਉਹਨਾਂ ਨੂੰ ਟ੍ਰੀਟਮੈਂਟ ਕੀਤਾ, ਸੋ ਅੱਗੇ ਉਹਨਾਂ ਨੂੰ ਆਪਣਾ ਐਡਰੈਸ ਵੀ ਦਿੱਤਾ ਵਾ। ਸੋ ਤੁਸੀਂ ਇਹਨਾਂ ਨਾਲ, ਡਾਕਟਰ ਸਾਹਿਬ ਨਾਲ ਸੰਪਰਕ ਵੀ ਕਰ ਸਕਦੇ ਹੋ। ਦੇਖਦੇ ਰਹੋ ਨਿਊਜ਼ ਚੈਨਲ, ਜਸਵਿੰਦਰ ਡਾਂਗੇ ਨਾਲ ਜਗਦੀਪ ਸਿੰਘ ਸੱਗੂ।